ਗਾਇਕ rajvir jawanda ਦੀ ਸੜਕ ਹਾਦਸੇ ਵਿੱਚ ਮੌਤ ਤੋਂ ਬਾਅਦ ਪੰਜਾਬ ਇੱਕ ਸਵਾਲ ਪੁੱਛ ਰਿਹਾ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ, ਔਰ ਇਸੇ ਮਾਮਲੇ ਨੂੰ ਲੈ ਕੇ ਹੁਣ senior advocate Punjab Haryana high court ਦੇ ਸਰਦਾਰ ਨਵਕਿਰਨ ਸਿੰਘ ਹੋਣੀ ਪਹੁੰਚੇ ਨੇ ਹਿਮਾਚਲ ਹਾਈ ਕੋਰਟ 'ਚ। ਸਾਡੇ ਨਾਲ ਨੇ। ਨਵਕਿਰਨ ਜੀ, ਤੁਸੀਂ ਪਟੀਸ਼ਨ ਫਾਈਲ ਕੀਤੀ ਹੈ ਹਿਮਾਚਲ ਹਾਈ ਕੋਰਟ ਵਿੱਚ।
ਹਾਂਜੀ। ਹੂੰ
ਦੇਖੋ, ਗੱਲਾਂ ਤਾਂ ਉਹਨਾਂ ਦੇ ਸਾਥੀ ਕਲਾਕਾਰਾਂ ਨੇ ਵੀ ਕੀਤੀਆਂ ਵੀ ਅਵਾਰਾ ਪਸ਼ੂਆਂ ਦਾ ਇਸ਼ੂ, ਫਾਈਨਲੀ ਇਹ ਮਸਲੇ ਕੋਰਟ 'ਚ ਹੀ ਜਾਂਦੇ ਆ ਜਾਂ ਸਰਕਾਰਾਂ ਦੇ ਤੌਰ ਤੇ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ ਠੀਕ।
ਪਟੀਸ਼ਨ ਕੀ ਹੈ, ਕਦੋਂ ਸੁਣਵਾਈ ਹੋਈ, ਕੀ ਕੋਰਟ ਨੇ ਕਿਹਾ?
ਇਸ ਤਰ੍ਹਾਂ ਜੀ ਕਿ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਸੱਤ ਨੂੰ, ਉਦੋਂ ਅ, rajvir jawanda ਜਿਉਂਦਾ ਸੀਗਾ।
ਜੀ ਜੀ।
ਰਾਦਰ ਮੈਂ ਸਪੈਸ਼ਲੀ ਮੈਨੂੰ ਸੀਗਾ ਵੀ ਪਟੀਸ਼ਨ ਫਾਈਲਿੰਗ ਤੋਂ ਪਹਿਲੇ ਮੈਂ ਜਾਂ ਮੈਂ ਪਟੀਸ਼ਨ ਫਾਈਲ ਕਰਨ ਲਈ ਭੇਜ ਦਿੱਤੀ ਸੀ ਕਿਸੇ ਨੂੰ, ਕਿਉਂਕਿ ਉੱਥੇ ਮੈਂ ਇੱਕ ਜੂਨੀਅਰ ਲਾਇਰ ਅੰਗੇਜ ਕੀਤਾ ਤੇ ਉਹ ਆ ਕੇ ਮੇਰੇ ਤੋਂ ਲੈ ਗਿਆ ਸੀ। ਪਰ ਮੈਂ ਕਿਹਾ ਵੀ ਫੋਰਟੀਜ਼ ਮੈਂ ਹੋ ਕੇ ਆਉਣਾ।
ਹੂੰ
ਸੋ ਮੈਂ ਗਿਆ ਤੇ ਰਾਜਵੀਰ ਹੋਰਾਂ ਦੀ ਫੈਮਿਲੀ ਅੰਦਰ ਬੈਠੀ ਸੀ ਕਮਰੇ 'ਚ, ਤੇ ਕੰਵਰ ਗਰੇਵਾਲ ਨੂੰ ਮੈਂ ਜਦੋਂ ਦਰਵਾਜ਼ਾ ਖੋਲ੍ਹਿਆ, ਉਹ ਬਾਹਰ ਆ ਗਿਆ ਮੈਨੂੰ ਦੇਖ ਕੇ, ਮੈਨੂੰ ਜਾਣਦਾ ਨਹੀਂ ਸੀ।
ਸੱਤ ਤਰੀਕ ਦੀ ਗੱਲ ਹੈ ਮੇਰੇ ਕੋਲ,
ਨਹੀਂ, ਸੱਤ ਦੀ ਵੀ ਨਹੀਂ, ਸੱਤ ਸੱਤ, ਹਾਂ, ਸੱਤ ਤੋਂ ਪਹਿਲਾਂ ਦੀ।
ਸੱਤ ਤੋਂ ਪਹਿਲਾਂ ਪਹਿਲਾਂ ਗੱਲ।
ਤਾਂ ਉਹ ਮੈਨੂੰ, ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇਸ ਤਰ੍ਹਾਂ ਨਵਕਿਰਨ ਸਿੰਘ ਐਡਵੋਕੇਟ ਹੈਗਾ, ਮੈਂ ਨਹੀਂ ਸੀ ਜਾਣਦਾ। ਮੈਂ ਕਿਹਾ ਮੈਂ ਕੁਝ ਕਰਨਾ ਚਾਹੁੰਦਾ, ਕੋਈ ਪੀ I L, ਤੇ ਮੈਨੂੰ ਜੇ ਕੋਈ ਡਾਕੂਮੈਂਟਸ ਹੀ ਦੇ ਦਿਓ ਵੀ ਐਗਜ਼ੈਕਟਲੀ ਐਕਸੀਡੈਂਟ ਕਿੱਥੇ ਹੋਇਆ ਤੇ ਬੜਾ ਚੰਗਾ। ਉਹ ਕਹਿੰਦੇ ਸੁਦਰਸ਼ਨ ਜਿਹੜਾ ਸਾਰੀ ਰਾਤ ਸੁੱਤਾ ਨਹੀਂ ਰਿਹਾ, ਉਹ ਸੌਣ ਗਿਆ ਹੋਇਆ। ਮੈਂ ਕਾਰਡ ਦੇ ਕੇ ਆ ਗਿਆ ਕੰਵਰ ਗਰੇਵਾਲ ਨੂੰ, ਮੈਂ ਕਿਹਾ ਤੁਸੀਂ ਜੇ ਆਏ ਤੇ ਮੈਨੂੰ ਦੱਸ ਦੇਣਾ। ਚਲੋ ਉਹ ਆਪਣੇ ਬਿਜ਼ੀ ਰਹੇ। ਸੋ ਸੱਤ ਨੂੰ ਪਟੀਸ਼ਨ ਅਫੀਸ਼ੀਅਲੀ ਫਾਈਲ ਹੋ ਗਈ ਸੀ, ਜਿਹੜੀ ਕਿ ਅੱਜ ਲੱਗੀ ਸੀ। ਸੋ ਮੈਂ ਕੱਲ੍ਹ ਸ਼ਿਮਲੇ ਚਲਾ ਗਿਆ ਸੀਗਾ, ਰਾਤ ਮੈਂ ਉੱਥੇ ਰਿਹਾ ਤਾਂ ਕਿ ਸਵੇਰੇ ਸਵੇਰੇ ਅਸੀਂ ਜਾ ਨਹੀਂ ਸਕਦੇ। ਸੋ ਸਵੇਰੇ ਮੈਂ ਕੇਸ ਕਰਕੇ ਜਿਹੜਾ ਆਇਆ, ਉਹਦੇ ਕੇਸ ਦੇ ਵਿੱਚ ਜਿਹੜਾ ਹੈਗਾ, ਇਹ ਲੋਕਾਂ ਨੂੰ ਦੱਸਣਾ ਬੜਾ ਜ਼ਰੂਰੀ ਹੈ ਕਿ ਅਸੀਂ ਪੰਜਾਬ ਵਾਸਤੇ ਪਹਿਲੇ ਹੀ ਪੰਜਾਬ ਹਿਊਮਨ ਰਾਈਟ ਕਮਿਸ਼ਨ 'ਚ ਗਏ ਹੋਏ ਹਾਂ।
ਜੀ।
ਸੇਮ ਜਿਹੜੀਆਂ ਸਾਡੀ ਪ੍ਰੇਅਰ ਹੈ ਕਿ ਅਵਾਰਾ ਪਸ਼ੂਆਂ ਨੂੰ ਜਿਹੜਾ ਕੰਟੇਨ ਕਰੋ, ਤੁਹਾਡੇ ਕੋਲ ਕਾਊ ਸੈਸ ਹੈਗਾ, ਉਹ ਕਾਊ ਸੈਸ ਨੂੰ ਤੁਸੀਂ ਪ੍ਰੋਪਰਲੀ ਯੂਜ਼ ਕਰੋ ਤੇ ਕੋਈ ਮੁਸ਼ਕਿਲ ਨਹੀਂ ਹੈਗੀ।
ਹੂੰ ਹੂੰ
ਉਹ ਵੀ ਪਟੀਸ਼ਨ ਪੈਂਡਿੰਗ ਪਈ ਹੈ। ਤੋ ਰਾਜਵੀਰ ਦੇ ਇਨਸੀਡੈਂਟ ਕਰਕੇ ਮੈਨੂੰ ਲੱਗਿਆ ਵੀ ਕਿਉਂਕਿ ਪਟੀਸ਼ਨ ਤਾਂ ਜਿਹੜੀ ਹੈਗੀ ਹਿਮਾਚਲ 'ਚ ਪਏਗੀ, ਸੋ ਅਸੀਂ ਹਿਮਾਚਲ ਵਾਸਤੇ ਫਿਰ ਤਿਆਰੀ ਕੀਤੀ।
ਹੂੰ
ਸੋ ਹਿਮਾਚਲ 'ਚ ਅਸੀਂ ਇਹੀ ਰੇਜ਼ ਕੀਤਾ, ਇਹਨਾਂ ਨੇ ਉਹਨਾਂ ਨੇ ਸੌ ਕਰੋੜ ਰੁਪਇਆ ਇਕੱਠਾ ਕੀਤਾ ਕਾਊ ਸੈਸ ਤੋਂ।
ਕਾਉ ਸੈਸ ਤੋਂ।
ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਹਰੇਕ ਸ਼ਰਾਬ ਦੀ ਬੋਤਲ ਤੇ ਦਸ ਰੁਪਏ ਕਾਊ ਸੈਸ ਲਗਾਤਾ, ਜਿਹਦੇ ਨਾਲ ਬੜੀ ਵੱਡੀ ਆਮਦਨ ਹੋ ਗਈ।
ਹੂੰ
ਹੁਣ ਪੈਸੇ ਉਹਨਾਂ ਕੋਲ ਹੈਗੇ ਨੇ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨੂੰ ਕੰਟਰੋਲ ਕਿਵੇਂ ਕਰੀਏ। ਹਾਲਾਂਕਿ ਬੜਾ ਸਿੰਪਲ ਹੈ।
ਹੂੰ ਹੂੰ
ਹੁਣ ਕਈ ਲੋਕ ਮੈਨੂੰ ਪੁੱਛ ਰਹੇ ਜੀ ਵੀ ਕੀ ਕਰੀਏ ਕੀ।
ਹੂੰ
ਦੇਖੋ, ਅਗਰ ਸਪੋਜ਼ ਤੁਸੀਂ ਇੱਕ ਪ੍ਰਾਈਵੇਟ ਏਜੰਸੀ ਹਾਇਰ ਕਰੋ, ਉਹਨੂੰ ਕਹੋ ਵੀ ਜਿੰਨੀਆਂ ਸੜਕਾਂ ਤੇ ਗਾਵਾਂ ਨੇ ਉਹਨਾਂ ਨੂੰ ਤੁਸੀਂ ਮਕੈਨੀਕਲੀ ਪਿਕਅਪ ਕਰਕੇ ਆਉਣਾ, ਕਿਸੇ ਨੂੰ ਇੰਜਰੀ ਨਾ ਹੋਵੇ, ਇਹ ਲਿਆ ਕੇ ਗਊਸ਼ਾਲਾ ਛੱਡ ਦਿਓ।
ਹੂੰ ਹੂੰ ਹੂੰ
ਗਊਸ਼ਾਲਾ ਜੇ ਪੂਰੀਆਂ ਭਰੀਆਂ ਹੋਈਆਂ, ਕਈ ਲੋਕ ਕਹਿ ਰਹੇ ਜੀ ਗਊਸ਼ਾਲਾ ਭਰੀਆਂ ਹੋਈਆਂ, ਕੋਈ ਗੱਲ ਨਹੀਂ, ਹਿਮਾਚਲ ਦੀ ਤਾਂ ਸਾਰਾ ਏਰੀਆ ਹੀ ਤੁਹਾਡਾ ਪਹਾੜਾਂ ਦਾ, ਤੁਹਾਡੇ ਜੰਗਲ ਹੈਗੇ ਨੇ, ਕਿਧਰੇ ਤੁਸੀਂ ਉਹਨੂੰ ਬਾਰਬਡ ਵਾਇਰ ਲਗਾ ਕੇ ਇਨਕਲੋਜ਼ਰ ਕਰਕੇ ਉੱਥੇ ਛੱਡਣਾ ਸ਼ੁਰੂ ਕਰ ਦਿਓ।
ਹੂੰ ਹੂੰ ਹੂੰ
ਤਾਂ ਕਿੰਨਾ ਕੁ ਔਖਾ ਹੈ। ਜੇ ਤੁਸੀਂ ਪ੍ਰਾਈਵੇਟ ਏਜੰਸੀ ਵੀ ਹਾਇਰ ਕਰੋ, ਉਹਨੂੰ ਕਹੋ ਜੀ ਵੀ ਪੱਚੀ ਸੌ ਰੁਪਇਆ ਪਰ ਗਾਂ ਤੁਹਾਨੂੰ ਦੇਵਾਂਗੇ, ਅਸੀਂ ਪਿਕਅਪ ਕਰਕੇ ਇੱਥੇ ਛੱਡਣੀ ਹੈ, ਉਹਦੇ ਵਿੱਚ ਰੱਖ ਕੇ ਤੁਸੀਂ ਲੋਕਾਂ ਨੂੰ ਸੇਵ ਕਰ ਸਕਦੇ ਹੋ।
ਹੂੰ ਪ੍ਰੇਅਰ 'ਚ ਤੁਹਾਡੀ ਐਗਜ਼ੈਕਟ ਮੰਗ ਇਹੀ ਲਿਖਿਆ ਹੈ।
ਮੈਂ ਹੀ ਲਿਖਿਆ, ਮੈਂ ਹੀ ਲਿਖਿਆ ਵੀ ਤੁਸੀਂ ਜਿਹੜਾ ਹੈਗਾ ਕਾਊ ਪੂਲਸ ਬਣਾਓ।
ਹੂੰ ਹੂੰ
ਜੇ ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ ਨੇ, ਤੁਸੀਂ ਪ੍ਰੋਪਰ ਯੂਟਿਲਾਈਜ਼ ਨਹੀਂ ਕਰ ਰਹੇ, ਦੱਸੋ ਤੁਸੀਂ ਇੰਨੀ ਕਮਾਈ ਕੀਤੀ ਕਿੱਥੇ ਲਗਾਈ ਹੈ?
ਹੂੰ ਹੂੰ
ਉਹ ਵੀ ਪ੍ਰੇਅਰ ਹੈਗੀ ਹੈ। ਸੋ ਅਸੀਂ ਰਸਤੇ ਵੀ ਦੱਸੇ ਨੇ, ਬੜੇ ਸੌਖੇ ਰਸਤੇ ਨੇ।
ਕੋਈ ਡਾਟਾ ਤੁਸੀਂ ਦਿੱਤਾ ਕਿ ਐਕਸੀਡੈਂਟ ਦਾ ਜਾਂ ਕੁਛ?
ਬਿਲਕੁਲ, ਮੈਂ ਡਾਟਾ ਵੀ ਨਾਲ ਲਗਾਇਆ, ਮੈਂ ਨਿਊਜ਼ ਆਈਟਮਸ ਨਾਲ ਲਗਾਈਆਂ।
ਜੀ ਜੀ।
ਉਹ ਨਿਊਜ਼ ਆਈਟਮ ਵਿੱਚ ਜਿਹੜੇ ਨੇ ਕੁਝ ਉਹਨਾਂ ਨੇ ਡਾਟਾ ਵੀ ਸ਼ੋਅ ਕੀਤੇ ਸੀਗੇ ਵੀ ਕਿੰਨੇ ਕਿੰਨੀਆਂ ਜਿਹੜੀਆਂ ਹੈਗੀਆਂ ਮੌਤਾਂ ਹੋਈਆਂ ਨੇ।
ਜੀ।
ਤੇ ਦੇਖੋ, ਜਿਹੜੇ ਕ੍ਰੌਪਸ, ਸਟ੍ਰੇ ਐਨੀਮਲਸ ਤੇ ਮੰਕੀਜ਼ ਜਿਹੜੇ ਕਰਦੇ ਨੇ, ਪੰਦਰਾਂ ਸੌ ਕਰੋੜ ਰੁਪਏ ਦਾ ਐਨੂਅਲ ਨੁਕਸਾਨ ਹੈ।
ਜੀ
ਇਹ ਜਿਹੜੀ ਅਵਾਰਾ ਗਾਵਾਂ ਨੇ ਉਹ ਕਰਦੀਆਂ ਪਈਆਂ।
ਜੀ ਜੀ
ਇਹ ਕਾਉ ਸੈਸ ਨੇ ਲਗਾਇਆ ਦਸ ਰੁਪਏ ਪਰ ਬੋਟਲ।
ਇਹ ਹਿਮਾਚਲ ਦਾ ਤੁਸੀਂ? ਜੀ ਜੀ।
ਹਾਂਜੀ, ਹਿਮਾਚਲ ਦਾ। ਤੇ ਪਿਛਲੇ ਸਾਲ ਸੌ ਕਰੋੜ ਰੁਪਏ ਇਕੱਠਾ ਹੋਇਆ, ਕਿੱਥੇ ਗਿਆ?
ਹੂੰ ਹੂੰ
ਅਸੀਂ ਪ੍ਰੇਅਰ ਕੀਤੀ ਕੋਰਟ ਨੂੰ ਵੀ ਮੰਗਾਓ ਇਹਨਾਂ ਤੋਂ ਡਿਟੇਲ ਵੀ ਪੈਸੇ ਖਰਚ ਕਿੱਥੇ ਕੀਤੇ। ਸੋ ਇੰਨਾ ਕੋਈ ਵੱਡਾ ਕੰਮ ਨਹੀਂ ਹੈ ਜਿਹੜਾ ਇਹ ਕਰ ਨਹੀਂ ਰਹੇ। ਹੁਣ ਮੈਂ
ਇਹਨੂੰ ਤੁਸੀਂ ਪਾਰਟਿਕੂਲਰ ਹਿਮਾਚਲ ਤੱਕ ਰੱਖਿਆ ਕਿਉਂਕਿ ਇਨਸੀਡੈਂਟ ਹਾਈ ਕੋਰਟ ਦੀ ਜੁਰਿਸਡਿਕਸ਼ਨ ਸੀ ਔਰ ਪਾਰਟਿਕੂਲਰ ਇੱਕ ਇਨਸੀਡੈਂਟ ਵੀ ਹਿਮਾਚਲ ਬੱਦੀ ਆਪਾਂ ਜਿਹੜਾ ਸੁਣਿਆ ਚ
ਕਿਉਂਕਿ ਨਹੀਂ ਕਿਉਂਕਿ ਹਿਮਾਚਲ ਹਾਈ ਕੋਰਟ ਦੀ ਜੁਰਿਸਡਿਕਸ਼ਨ ਹੀ ਹੋਈ ਹੈ ਨਾ, ਹਾਂ, ਉਸ ਕਰਕੇ ਅਸੀਂ ਹਿਮਾਚਲ ਚਲੇ ਗਏ ਹੈ ਨਾ। ਅਦਰਵਾਈਜ਼ ਮੈਂ ਪੰਜਾਬ ਦਾ ਤਾਂ ਆਲਰੇਡੀ ਕੇਸ ਫਾਈਲ ਕੀਤਾ ਹੋਇਆ, ਉਹ ਪੈਂਡਿੰਗ ਹੈ, ਹਿਊਮਨ ਰਾਈਟ ਕਮਿਸ਼ਨ ਚੱਲ ਰਿਹਾ।
ਫਾਈਲ ਕੀਤਾ ਹੋਇਆ, ਪੈਂਡਿੰਗ ਹੈ। ਹੂੰ
ਰਾਦਰ ਮੈਂ ਕੋਈ ਕੇਸ ਕਰਨ ਗਿਆ ਸੀ ਹਿਊਮਨ ਰਾਈਟ ਕਮਿਸ਼ਨ ਤੇ ਮੈਂ ਚੇਅਰਮੈਨ ਸਾਹਿਬ ਨੂੰ ਕਿਹਾ, ਮੈਂ ਕਿ ਸਰ, ਉਹ ਲੰਬੀਆਂ ਡੇਟਾਂ ਪੈ ਰਹੀਆਂ ਨੇ, ਇਹ ਬੜਾ ਇੰਪੋਰਟੈਂਸ ਵਾਲਾ ਕੇਸ ਹੈਗਾ, ਇਹਨੂੰ ਕਾਈਂਡਲੀ ਛੋਟੀ ਡੇਟ ਪਾਇਆ ਕਰੋ।
ਹੂੰ ਹੂੰ ਹੂੰ
ਉਹਨੇ ਰੀਡਰ ਨੂੰ ਕਿਹਾ ਵੀ ਸ਼ਾਰਟ ਡੇਟ ਪਾਇਆ ਕਰੋ ਇਹਦੀ।
ਤੇ ਹੂੰ ਇਸ ਮਸਲੇ 'ਚ ਹਾਈ ਕੋਰਟ ਨੇ ਕੋਈ, ਹਿਮਾਚਲ ਹਾਈ ਕੋਰਟ ਨੇ ਕੋਈ ਨੋਟਿਸ ਕੀਤਾ ਸਰਕਾਰ ਨੂੰ?
ਨਹੀਂ, ਇਸ ਇਸ ਮਸਲੇ ਵਿੱਚ ਤਾਂ ਨੋਟਿਸ ਅੱਜ ਕੀਤਾ ਉਹਨਾਂ ਨੇ, ਹਨਾ, ਅੱਜ ਨੋਟਿਸ ਇਸ਼ੂ ਕਰ ਦਿੱਤਾ।
ਓਕੇ।
ਹੁਣ ਸਾਡੀਆਂ ਉਹਦੇ ਪ੍ਰੇਅਰਸ ਜਿਹੜੀਆਂ ਸੀਗੀਆਂ, ਉਹ ਉਹਨਾਂ ਸਾਰੀਆਂ ਤੇ ਉਹ ਗੌਰ ਕਰਨਗੇ। ਉਹਨੂੰ ਕਹਿੰਦੇ ਜਵਾਬ ਤਾਂ ਮੰਗਾਉਣਾ ਪਏਗਾ, ਠੀਕ ਹੈ ਨਾ ਜੀ।
ਜੀ ਜੀ।
ਅਸੀਂ ਕਿਹਾ ਵੀ ਸਟ੍ਰੇ ਕੈਟਲ ਤੇ ਈਵਨ ਜਿਹੜੇ ਡੋਮੈਸਟੀਕੇਟਡ ਕੈਟਲ ਹੈ, ਕਿਉਂਕਿ ਹੋ ਕੀ ਰਿਹਾ ਹਿਮਾਚਲ ਵਿੱਚ, ਜਿਹੜੇ ਕਿਸਾਨ ਹੈਗੇ ਨੇ ਉਹ ਵੀ ਡੰਗਰ ਛੱਡ ਦਿੰਦੇ ਨੇ, ਜਿਹੜੇ ਅੰਦਰਲੀਆਂ ਸੜਕਾਂ ਤੇ ਘੁੰਮਦੇ ਹੋਏ, ਨੈਸ਼ਨਲ ਹਾਈਵੇ ਤੇ ਨਹੀਂ ਹੈ, ਅੰਦਰਲੀ ਸੜਕਾਂ ਤੇ, ਉੱਥੇ ਬੜੇ ਐਕਸੀਡੈਂਟ ਹੋ ਰਹੇ ਨੇ।
ਹੂੰ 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 ਅੰਦਰਲੀ ਸਰਕਾਰ। ਹੂੰ ਹੂੰ
ਅਸੀਂ ਕਿਹਾ ਦੋਨੋਂ ਨੂੰ ਦੋਨੋਂ ਤੇ ਨੱਥ ਪਾਣੀ ਚਾਹੀਦੀ ਹੈ ਤੇ ਇਨਸਾਨੀ ਜਾਨ ਨਾ ਜਾਵੇ ਤੇ ਜਿਹੜਾ ਹੈਗਾ ਉਹਨਾਂ ਨੂੰ।
ਹੂੰ ਹੂੰ
ਐਂਡ ਇਹਨਾਂ ਨੇ ਆਪ ਜਿਹੜਾ ਕਾਨੂੰਨ ਬਣਾਇਆ ਕਾਉ ਸੈਸ ਵਾਸਤੇ, ਹਾਂਜੀ।
ਹੂੰ ਕਿਆ ਕੋਈ ਕੰਪਨਸੇਸ਼ਨ ਦੀ ਵੀ ਮੰਗ ਕੀਤੀ ਤੁਸੀਂ ਵੀ ਪਰਿਵਾਰ ਨੂੰ?
ਬਿਲਕੁਲ, ਮੈਂ ਉਹਨਾਂ ਨੂੰ ਕਿਹਾ ਨਹੀਂ, ਮੈਂ ਮੈਂ ਸਿਰਫ ਇਹ ਨਹੀਂ ਕਿਹਾ ਕੰਪਨਸੇਸ਼ਨ ਦੀ ਮੰਗ ਵੀ ਹੈਵੀ ਕੰਪਨਸੇਸ਼ਨ ਦਿੱਤਾ ਜਾਣਾ ਚਾਹੀਦਾ ਹੈ ਐਂਡ ਉਹਦੇ ਕੋਲੋਂ ਰਿਕਵਰ ਕਰਨਾ ਚਾਹੀਦਾ ਉਸ ਅਫੀਸ਼ੀਅਲ ਕੋਲ ਜਿਹਦੀ ਡਿਊਟੀ ਸੀਗੀ ਉਹ ਉਹਨਾਂ ਗਾਵਾਂ ਨੂੰ ਉੱਥੋਂ ਉੱਥੋਂ ਲੈ ਕੇ ਜਾਣ ਦੀ।
ਹੂੰ ਹੂੰ ਹੂੰ
ਜੇ ਲੋਕਲ ਬਾਡੀਜ਼ ਦੀ ਸੀਗੀ ਤਾਂ ਲੋਕਲ ਬਾਡੀ ਜਾਂ ਜਿਹੜੀ ਅਥਾਰਟੀ ਹੈਗੀ ਹੈ, ਜੇ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈਗੀ ਹੈ ਤੇ ਉਹ ਮੁਆਵਜ਼ਾ ਉਹਨਾਂ ਕੋਲੋਂ ਰਿਕਵਰ ਕਰੋ, ਹੈ ਨਾ।
ਯਾਨੀ ਕਿ ਜ਼ਿੰਮੇਵਾਰੀ ਜਿਹੜੀ ਜਿਹਦੀ ਬਣਦੀ ਹੈ, ਉਹ ਜਵਾਬਦੇਹੀ। ਓਕੇ।
ਇਹ ਥੋੜਾ ਵੀ ਵੀ ਪੈਸੇ ਖਾ ਜਾਣ ਤੇ ਲੋਕਾਂ ਨੂੰ ਮੁਆਵਜ਼ਾ ਜਦੋਂ ਦੇਣਾ ਉਦੋਂ ਵੀ ਪਬਲਿਕ ਫੰਡ ਚੋਂ ਜਾਵੇ ਜਿਹੜਾ।
ਹੂੰ ਤੇ ਅਗਲੀ ਸੁਣਵਾਈ ਸਰ ਇਹਦੀ ਚ ਤੇਈ ਤਰੀਕ ਮੇਰੇ ਖਿਆਲ ਪਈ ਹੈ ਅਪਲੋਡ।
ਹਾਂ, ਮੈਂ ਕਿਉਂਕਿ ਮੈਂ ਹੁਣੇ ਆਇਆ ਸ਼ਿਮਲੇ ਤੋਂ ਤੇ ਮੈਨੂੰ ਪਤਾ ਨਹੀਂ ਹੈਗਾ ਡੇਟ ਦਾ, ਲੇਕਿਨ ਆਫ ਕੋਰਸ ਜਵਾਬ ਆਣਗੇ।
ਹਾਂਜੀ ਜੀ। ਹੂੰ
ਲੇਕਿਨ ਮੈਂ ਜਿਹੜਾ ਲੋਕਾਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ, ਦੇਖੋ, ਅਸੀਂ ਤਾਂ ਆਪਣੇ ਵਕਾਲਤ ਦੇ ਪੇਸ਼ੇ ਦੇ ਜ਼ਰੀਏ ਹੀ ਸੇਵਾ ਕਰ ਸਕਦੇ ਹਾਂ।
ਹੂੰ ਹੂੰ
ਲੇਕਿਨ ਲੋਕਾਂ ਨੂੰ ਵੀ ਉੱਠਣਾ ਚਾਹੀਦਾ।
ਹੂੰ
ਹੁਣ ਇਹ ਇੱਕ ਇਸ਼ੂ ਐਸਾ ਹੈਗਾ ਜਿਹੜਾ ਮੈਨੂੰ ਲੱਗਦਾ ਹੈ ਵੀ ਕਿਉਂਕਿ ਇੱਕ ਇੱਕ ਸਿੰਗਰ ਸੀਗਾ, ਹੈ ਨਾ, ਇੱਕ ਹਾਈ ਪ੍ਰੋਫਾਈਲ ਬੰਦਾ ਸੀਗਾ, ਉਹਦੇ ਨਾਲ ਲੋਕ ਉੱਠਣਗੇ, ਹੈ ਨਾ।
ਹੂੰ ਜੀ ਜੀ
ਆਮ ਬੰਦੇ ਵਾਸਤੇ ਕੋਈ ਉੱਠਦਾ ਹੀ ਨਹੀਂ।
ਜੀ ਜੀ
ਇਹ ਵੀ ਤਰਾਸਦੀ ਹੈ ਸਾਡੀ, ਆਮ ਬੰਦਾ ਮਰ ਜਾਏ ਤੇ ਵੱਧ ਤੋਂ ਵੱਧ ਉਹਦੇ ਭੋਗ ਤੇ ਚੱਲ ਜਾਣਗੇ ਜਾਂ ਰੋ ਪਿੱਟ ਲੈਣਗੇ, ਲੇਕਿਨ ਜਦੋਂ ਕੋਈ ਸਿੰਗਰ ਮਰਦਾ ਹੈ, ਕੋਈ ਵੱਡੀ ਹਸਤੀ ਮਰਦੀ ਹੈ, ਫਿਰ ਕਾਨੂੰਨ ਵੀ ਬਦਲਦੇ ਨੇ।
ਹੂੰ ਹੂੰ
ਸੋ ਮੈਨੂੰ ਲੱਗਿਆ ਵੀ ਇਸ ਕੇਸ ਦੇ ਆਲੇ ਦੁਆਲੇ ਰੈਲੀ ਕੀਤੀ ਜਾ ਸਕਦੀ ਹੈ ਵੀ, ਹੈ ਨਾ, ਤੇ ਉਹ people should rally around this this cause.
ਹੂੰ ਅਵੇਅਰਨੈਸ ਕੀਤੀ ਜਾ ਸਕਦੀ ਹੈ, ਬਿਲਕੁਲ। ਪਰਿਵਾਰ ਨੂੰ ਮਿਲੋਗੇ ਆਉਣ ਵਾਲੇ ਟਾਈਮ 'ਤੇ ਜਾ ਕੇ ਆਪਣਾ ਹੁਣ?
ਨਹੀਂ, ਮੈਂ ਤਾਂ ਖੈਰ ਚਲੋ ਮਿਲਾਂਗਾ ਹਾਲੇ ਵਿਚਾਰੇ, ਮੈਂ ਤਾਂ ਉਧਰ ਵੀ ਮਿਲਣ ਗਿਆ ਸੀਗਾ, ਮੁਲਾਕਾਤ ਨਹੀਂ ਹੋਈ।
ਹੂੰ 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 ਕਿਉਂਕਿ ਕਈ ਸਿੰਗਰਾਂ ਨੇ ਸਾਨੂੰ ਖੁਦ ਕਿਹਾ ਕਿ ਇਹ ਅਵਾਰਾ ਪਸ਼ੂਆਂ ਦਾ ਇਸ਼ੂ ਚੱਕਣਾ ਚਾਹੀਦਾ ਔਰ ਇਸ ਤੇ ਕੁਝ ਹੋਣਾ ਚਾਹੀਦਾ, ਚਾਹੇ ਰੇਸ਼ਮ ਅਨਮੋਲ ਹੋਣੇ, ਬਾਕੀ ਵੀ ਸਿੰਗਰ ਨੇ, ਇੱਥੇ ਵੀ ਨੇ ਕਿਹਾ, ਇਹ ਸਾਰਿਆਂ ਨੇ ਕਿਹਾ ਹੈ।
ਸਾਰਿਆਂ ਨੂੰ ਕਰਨਾ ਚਾਹੀਦਾ, ਸੋਸ਼ਲ ਕਾਜ਼ ਹੈ, ਹੈ ਨਾ ਜੀ।
ਹੂੰ
ਉਹ ਮਤਲਬ ਕਿ ਗਾਣੇ ਵੀ ਲਿਖ ਸਕਦੇ, ਸਰਕਾਰਾਂ ਨੂੰ ਵੀ ਝੁਕਾ ਸਕਦੇ ਨੇ, ਲੋਕਾਂ ਨੂੰ ਵੀ ਸੜਕਾਂ ਤੇ ਆਉਣਾ ਪਏਗਾ।
ਹੂੰ ਹੂੰ
ਆਫਟਰ ਆਲ ਲੋਕ ਵੀ ਪੀੜਤ ਨੇ। ਚੰਡੀਗੜ੍ਹ ਤਾਂ ਦੇਖੋ ਹੁਣ ਕੋਈ ਗਾਵਾਂ ਹੈ ਨਹੀਂ, ਇੱਕੜ ਦੁੱਕੜ ਘੁੰਮਦੀਆਂ ਨੇ ਗਿਆਰਾਂ ਸੈਕਟਰ ਵਿੱਚ, ਉਹ ਨਵੇਂ ਗਰਾਉਂ ਤੋਂ ਆਉਂਦੀਆਂ, ਸ਼ਾਮੀ ਵਾਪਸ ਚਲ ਜਾਂਦੀ ਹੈ।
ਹੂੰ ਜੀ ਜੀ
ਲੇਕਿਨ ਨਵੇਂ ਗਰਾਉਂ 'ਚ ਵੀ ਕਿਉਂ ਗਾਵਾਂ ਹੋਣ ਜੀ?
ਹੂੰ
ਪੰਜਾਬ ਕਿਉਂ ਨਹੀਂ ਚੁੱਕਦਾ? ਐਂਡ ਕਿੰਨਾ ਕੁ ਔਖਾ ਕੰਮ ਹੈ। ਚੰਡੀਗੜ੍ਹ ਵੀ ਗਾਵਾਂ ਘੁੰਮਦੀਆਂ ਸੀਗੀਆਂ, ਲੇਕਿਨ ਹੌਲੀ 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 ਸਾਰਾ ਕਲੀਨ ਕਰਤਾ।
ਹੂੰ ਜੀ
ਸੋ ਸਭ ਕੁਝ ਹੋਣਾ ਜਿਹੜਾ ਪੋਸੀਬਲ ਹੈ, ਲੇਕਿਨ will power ਨਹੀਂ ਹੈ, ਕੋਈ ਵਿਜ਼ਨ ਨਹੀਂ ਹੈ ਸਰਕਾਰ ਕੋਲ।
ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ ਗੱਲ ਕਰਨ ਲਈ।
ਸ਼ੋਰ।
ਤਾਂ ਸੀਨੀਅਰ ਐਡਵੋਕੇਟ ਨੇ ਨਵਕਿਰਨ ਸਿੰਘ ਹਿਮਾਚਲ ਹਾਈ ਕੋਰਟ 'ਚ ਗਏ ਨੇ। ਰਾਜਵੀਰ ਜਵੰਦਾ ਦੀ ਸੜਕ ਹਾਦਸੇ ਵਿੱਚ ਮੌਤ ਹੋਈ ਸੀ ਅਵਾਰਾ ਪਸ਼ੂਆਂ ਕਰਕੇ ਔਰ ਇੱਕ ਉੱਭਰਦਾ ਸਿਤਾਰਾ ਜਿਹੜਾ ਪੈਂਤੀ ਸਾਲ ਦੀ ਉਮਰ 'ਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ, ਲੇਕਿਨ ਇਹ ਮੁੱਦਾ ਜਿਹੜਾ ਹੈਗਾ ਹੁਣ ਡੇ ਬਾਈ ਡੇ ਭਖਦਾ ਜਾ ਰਿਹਾ ਔਰ ਇਸੀ ਕਰਕੇ ਹਿਮਾਚਲ ਹਾਈ ਕੋਰਟ 'ਚ ਪਟੀਸ਼ਨ ਪਈ ਹੈ, ਪੀਆਈਐਲ ਨੋਟਿਸ ਵੀ ਹੋਇਆ, ਤੇਈ ਨੂੰ ਅਗਲੀ ਜਿਹੜੀ ਸੁਣਵਾਈ ਵੀ ਹੋਣੀ ਹੈ ਔਰ ਇਹ ਵੀ ਕਿਹਾ ਕਿ ਨਾਲ ਜਾਏ ਸਿੰਗਰ ਹੁਣ ਆਮ ਲੋਕ ਉੱਠ ਕੇ ਆਵਾਜ਼ ਜਿਹੜੀ ਹੈ ਆਪਣੀ ਚੁੱਕਣ।